ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਜੇ ਗੱਲਬਾਤ ਕਰ ਲਈਏ ਨਾ, ਆਪਾਂ ਪਹੁੰਚੇ ਹੋਏ ਆ ਪਿੰਡ ਗੋਬਿੰਦਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਨੂੰ ਸੱਜਣੋ ਬਠਿੰਡਾ। ਝੋਟੀਆਂ ਚਾਰ ਦਿਖਾਵਾਂਗੇ। ਇੱਕ ਤਾਂ ਹੈਗੀ ਆ nili ravi ਦੀ ਝੋਟੀ ਆ ਦੋ ਦੰਦ, ਤੇ ਤਿੰਨ ਝੋਟੀਆਂ ਹੈਗੀਆਂ ਨੇ ਸੱਜਣੋ ਹਰਿਆਣੇ ਚੋਂ ਆਈਆਂ ਹੋਈਆਂ। nili ravi ਵਾਲੀ ਬਾਈ ਕਹਿੰਦਾ ਆਪਾਂ ਪੰਜਾਬ ਚੋਂ ਲਈ ਆ, ਜਿਹੜੀ ਇੱਧਰੋਂ ਲਈ ਆ ਇੱਧਰ ਦੀ ਦੱਸ ਕੇ ਵੇਚਾਂਗੇ, ਤੇ ਜਿਹੜੀ ਝੋਟੀ ਹਰਿਆਣਿਓਂ ਲਈ ਆ ਉਹਦਾ ਮਾਰਕਾ ਬਾਈ ਹਰਿਆਣੇ ਦਾ ਦੱਸ ਕੇ ਵੇਚਾਂਗੇ। ਤੇ ਬਾਕੀ ਦੁੱਧ ਵਾਲੇ ਜਾਨਵਰ ਨੇ, ਕੁਆਲਿਟੀ ਸਾਰੇ ਜਾਨਵਰਾਂ ਦੀ ਹੈਗੀ ਆ ਸੱਜਣੋ ਬਿਲਕੁਲ ਟੌਪ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰਾਂਗੇ ਤੇ ਸਾਰੀਆਂ ਦੇ ਰੇਟ ਹੀ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਆਜੋ ਜੀ, ਹੋਰ ਕਿਵੇਂ ਆ?
ਸਤਿ ਸ੍ਰੀ ਅਕਾਲ ਬਾਈ ਜੀ, ਕਿਸਾਨ ਪਸ਼ੂ ਪਾਲਕ ਚੈਨਲ ਵੇਖਣ ਵਾਲੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ।
ਵਧੀਆ ਬਾਈ, ਚੜ੍ਹਦੀ ਕਲਾ।
ਕਿਹੜੇ ਬੰਨਿਓ ਕਰ ਲਈਏ? ਆ ਮੈਂ ਤੋਂ ਕਰ ਲਈ ਸਟਾਰਟ ਫਿਰ।
ਕਰ ਲਾ ਬਾਈ।
ਹਾਂ, ਇਹ ਤੋਂ ਕਰ ਲਾ ਸਟਾਰਟ। ਕਿਹੜਾ ਸੂਆ ਇਹਦਾ?
ਇਹ ਬਾਈ ਦੂਜੇ ਸੂਏ ਝੋਟੀ ਹੈਗੀ।
ਸੂਆ ਦੂਜਾ। ਸੂਈ ਕਿੰਨੇ ਦਿਨ ਦੀ ਆ?
ਸੂਈ ਨੂੰ ਅੱਜ ਬਾਈ ਸੱਤਵਾਂ ਦਿਨ ਆ, ਪੰਦਰਾਂ ਕਿਲੋ ਦੁੱਧ ਹਾਜ਼ਰ ਅੱਜ ਇਹ ਥੱਲੇ।
ਡੰਗ ਦੋ ਡੰਗ।
ਮੈਂ ਨਾ ਛੇ ਡੰਗ ਚੋਲੇ ਬਾਈ ਚੱਕ ਬਾਈ।
ਬਾਈ ਕਹਿੰਦਾ ਡੰਗ ਦੋ ਡੰਗ, ਚਾਰ ਡੰਗ, ਚਾਹੇ ਛੇ ਡੰਗ ਤੱਕ ਵੀ ਚੋਲੋ। ਇਹਦੇ ਥੱਲੇ ਹੈਗਾ ਪੰਦਰਾਂ।
ਬਾਹਲੀ ਠੰਡੀ ਝੋਟੀ ਆ ਬਾਈ, ਬਰੀਕ ਆ ਫੁੱਲ ਜਮਾ।
ਕਿੰਨਾ ਕੁ ਦੁੱਧ ਪਾ ਦੂਗੀ, ਕਿੰਨੇ ਕੁ ਦੀ ਓਟ?
ਦੁੱਧ ਦਾ ਬਾਈ ਵੀਹ ਦੀ ਓੜ ਤੇ ਆਈ, ਅਠਾਰਾਂ ਦੀ ਗਾਰੰਟੀ ਦੇ ਦਾਂਗੇ ਆਪਾਂ।
ਅਠਾਰਾਂ ਦੀ ਆਪਾਂ ਗਾਰੰਟੀ ਤੇ ਦੇ ਦਾਂਗੇ। ਆ ਤੋਰ ਦੋ ਜੀ ਖੋਲ ਕੇ ਬਾਰੇ।
ਹਾਂ
ਆ ਇੱਕ ਵਾਰੀ ਤੁਰਦੀ ਦੀ ਜੱਜਮੈਂਟ ਕਰ ਲਿਓ। ਸੂਆ ਹੈਗਾ ਦੂਜਾ ਤੇ ਜਿਹੜਾ ਇਹਦਾ ਆਰਡਰ ਆ ਨਾ ਸੱਜਣੋ, ਇੱਥੋਂ ਦਿਖਾ ਦੀ ਗੈਰੀ ਓਏ। ਆਰਡਰ ਹੈਗਾ ਅਗਲੇ ਬੰਨਿਓ ਕੱਟ ਵਾਲਾ, ਲਾਜਵਾਬ ਆ, ਤੇ ਥਣ ਲੱਗਿਆ ਮੁੱਠੀ ਵਾਲਾ ਤੇ ਪੰਡ ਲੇਵੇ ਦੀ ਆ। ਜੇ ਗੱਲਬਾਤ ਕਰ ਲਈਏ, ਸੂਆ ਹੈਗਾ ਸੱਤਾਂ ਦਿਨਾਂ ਦਾ ਬਾਈ।
ਹਾਂ ਬਾਈ, ਸੱਤਾਂ ਦਿਨਾਂ ਦਾ।
ਆ ਸੂਆ ਹੈਗਾ ਇਹਦਾ ਸੱਜਣੋ ਸੱਤਾਂ ਦਿਨਾਂ ਦਾ ਹੈਗਾ ਵੀ ਦੂਜਾ, ਤੇ ਦੁੱਧ ਆ ਜਿਹੜਾ ਇਸ ਟਾਈਮ ਉਹ ਹੈਗਾ ਪੰਦਰਾਂ ਕਿੱਲੋ ਤਿਆਰੀ ਦਾ। ਆ ਜਦੋਂ ਇੱਥੋਂ ਮੁੜੂਗੀ ਆਰਡਰ ਉਡਰ ਦਿਖਾ ਦੇ ਗੈਰੀ ਲਾ ਕੇ ਨੇੜੇ ਸਮਾਰ ਕੇ ਓਏ। ਆਰਡਰ ਇਹਦਾ ਜੇ ਗੱਲਬਾਤ ਕਰ ਲੈਣਾ ਮੈਂ, ਦੋ ਢਾਈ ਲੱਖ ਵਾਲੀਆਂ ਝੋਟੀਆਂ ਹੁੰਦੀਆਂ ਨੇ ਜਿਹੜੀਆਂ ਦੋ ਢਾਈ ਵਾਲੀਆਂ ਨੂੰ ਮਾਤ ਪਾਉਂਦਾ ਜਿਹੜਾ ਦਾ ਆਰਡਰ ਆ। ਥਣ ਲੱਗਿਆ ਪੂਰਾ ਫੁੱਟ ਫੁੱਟ ਤੇ, ਤੇ ਲੱਗਿਆ ਵੀ ਆਇਆ ਨਾ ਪੂਰੇ ਗੈਪ ਨਾਲ, ਤੇ ਆਰਡਰ ਵੀ ਹੈਗਾ ਜਿਹੜਾ ਬਿਲਕੁਲ ਸਟਿਚ ਆਰਡਰ ਆ। ਬਾਡੀ ਬੂਡੀ ਦੀ ਵੀ ਚੰਗੀ ਆ। ਇੱਕ ਗੱਲ ਹੋਰ ਦੱਸ ਦੇਣਾ, ਝੋਟੀ ਤੇ ਓਵਰ ਫੈਟ ਵੀ ਨਹੀਂ ਹੈਗੀ ਕਿਸੇ ਬੰਦੇ ਵੀ, ਇੱਕ ਓਵਰ ਫੈਟ ਹੁੰਦੀ ਆ ਜਾਂ ਜਿਵੇਂ ਚਾਰ ਚੂਰ ਵਾਲੇ ਸੱਜਣ ਹੁੰਦੇ ਨੇ। ਝੋਟੀ ਹੈਗੀ ਆ ਗਰੰਟੀ ਨਾਲ ਬਾਈ ਕਹਿੰਦਾ ਹਰਿਆਣੇ ਦੀ। ਜਿਹੜੇ ਸੱਜਣ ਨੇ ਤਸੱਲੀ ਕਰਨੀ ਆ, ਤਸੱਲੀ ਵੀ ਬਾਈ ਕਰਾ ਦਾਂਗੇ ਵੀ ਕਿਹੜੇ ਇਲਾਕੇ ਚੋਂ ਆਈ ਆ। ਇਸ ਟਾਈਮ ਹਾਂ ਇਸ ਟਾਈਮ ਹੈਗਾ ਪੰਦਰਾਂ ਕਿੱਲੋ ਤਿਆਰੀ ਦਾ, ਤੇ ਬਾਈ ਕਹਿੰਦਾ ਇਹ ਆਈ ਆ ਵੀਹ ਕਿੱਲੋ ਦੀ ਓਟ ਤੇ, ਕਹਿੰਦਾ ਪਰ ਆਪਾਂ ਜਿਹੜੇ ਵੀ ਸੱਜਣ ਨੂੰ ਝੋਟੀ ਦੇਵਾਂਗੇ ਆਪਾਂ ਦੇ ਦਾਂਗੇ ਅਠਾਰਾਂ ਕਿੱਲੋ ਦੀ ਓਟ ਤੇ, ਕਿਉਂਕਿ ਅਠਾਰਾਂ ਇਹਨੂੰ ਕੋਈ ਬਾਹਲਾ ਵੀ ਨਹੀਂ ਹੈਗਾ।
ਇਹ ਬਾਈ ਹਿਸਾਰ ਇਲਾਕੇ ਚੋਂ ਆਈ ਆ।
ਥਣ ਥੁਣ ਵੀ ਚੰਗੀ ਕੁਆਲਿਟੀ ਦਾ। ਪੈਸੇ ਇਹਦੇ ਕਿੰਨੇ ਲਵਾਂਗੇ ਬਾਈ?
ਇਹ ਝੋਟੀ ਦਾ ਬਾਈ ਮੁੱਲ ਕਰਦੇ ਆ ਇੱਕ ਲੱਖ ਸੱਠ ਹਜ਼ਾਰ।
ਕਿੰਨੇ ਦੀ ਛੱਡ ਦਾਂਗੇ?
ਦੇਣ ਲੈਣ ਇੱਕ ਪਚਵੰਜਾ ਦੀ ਝੋਟੀ ਦੇ ਦਿਆਂਗੇ ਬਾਈ।
ਓਏ ਹੋਰ ਵੀ ਕਰਦੀ ਮਾਨਤਾਨ ਇਹਦੀ, ਕਿੰਨੇ ਕੁ ਦੀ ਕਰ ਦੇਗਾ ਇਹ?
ਕਰ ਦਿਆਂਗੇ ਬਾਈ ਛੋੜ ਛੱਪਾ।
ਜਾਂ ਵੀ ਫਿਕਸੇ ਕਰ ਦੇ।
ਇੱਕ ਬਵੰਜਾ ਦੀ ਝੋਟੀ ਦੇ ਦਿਆਂਗੇ ਬਾਈ, ਅੱਜ ਗਿਫਟ ਹੀ ਦੇਣੇ ਆ।
ਇੱਕ ਲੱਖ ਤੇ ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਤੇ ਗਾਰੰਟੀ ਦੇ ਦਾਂਗੇ ਅਠਾਰਾਂ ਕਿੱਲੋ ਦੀ। ਮੇਰਾ ਖਿਆਲ ਆ ਇਹਦਾ ਸਾਰੀਆਂ ਨਾਲੋਂ ਤੇਜ਼ ਆ ਰੇਟ ਹਨਾ ਅੱਜ ਦੇ ਸਟਾਕ 'ਚੋਂ।
ਹਾਂ ਬਾਈ, ਹਾਂ ਬਾਈ,
ਬਾਕੀ ਇਦੋਂ ਘੱਟ ਰੇਟ ਵਾਲੇ ਜਾਨਵਰ ਵੀ ਨੇ, ਤੇ ਪਰ ਜਿਹੜੀ ਇਹਦੀ ਕੁਆਲਿਟੀ ਆਰਡਰ ਦੀ ਦਿਖਾਈ ਗੈਰੀ, ਫੋਰ ਬਾਈ ਫੋਰ ਵਿਊ ਕਰਕੇ ਦਿਖਾ ਦੇ ਇੱਥੋਂ।
ਆਰਡਰ ਦੀ ਕੁਆਲਿਟੀ ਦਿਖਾ ਦੇ। ਜਿਹੜੀ ਆਰਡਰ ਦੀ ਕੁਆਲਿਟੀ ਆ ਨਾ, ਉਹ ਹੈਗੀ ਆ ਸੱਜਣੋ ਬਾਕਮਾਲ, ਨਸਾਂ ਨੁਸਾਂ ਬਹੁਤ ਨੇ ਤੇ ਫੋਰ ਬਾਈ ਫੋਰ ਆਰਡਰ ਇਹ ਹੁੰਦਾ ਵੀ ਜਿਹੜੇ ਸੱਜਣ ਨੇ ਕਦੇ ਆਪਾਂ ਗੱਲਬਾਤ ਕਰ ਲਈਏ ਫੋਰ ਬਾਈ ਫੋਰ ਆਰਡਰ ਚੈੱਕ ਨਹੀਂ ਕਰਿਆ, ਆਹ ਆਰਡਰ ਹੁੰਦਾ ਫੋਰ ਬਾਈ ਫੋਰ। ਤੇ ਹੁਣ ਲੈ ਕੇ ਚੱਲਦੇ ਹਾਂ ਦੋ ਨੰਬਰ ਵਾਲੀ ਝੋਟੀ ਤੇ, ਉਹ ਖੂੰਜੇ ਵਾਲੀ ਝੋਟੀ ਤੇ ਮਾਰਦੇ। ਉਹਦਾ ਸੂਆ ਕਿਹੜਾ ਬਾਈ? ਤੋੜ ਦੇ ਖੋਲ ਕੇ।
ਉਹ ਵੀ ਉਹ ਵੀ ਦੂਜਾ ਸੂਆ ਬਾਈ ਝੋਟੀ, ਬਹੁਤ ਚੰਗੀ ਝੋਟੀ ਆ ਬਾਈ, ਇਹ ਵੀ ਬਹੁਤ ਜਾਤ ਚੰਗੀ ਆ ਝੋਟੀ ਦੀ। ਜਿਹੜੇ ਘਰੋਂ ਲਈ ਆ ਬਾਈ, ਵੀਹ ਵੀਹ ਕਿਲੋ ਵਾਲੀਆਂ ਮੱਝਾਂ ਉਹਨਾਂ ਦੇ ਸਾਰੀਆਂ।
ਠੀਕ ਹੈ ਗੱਲ। ਇਹ ਵੀ ਹਰਿਆਣੇ ਦੀ ਆ।
ਹਾਂ ਬਾਈ,
ਆ ਤਿੰਨ ਝੋਟੀਆਂ ਹਰਿਆਣੇ ਦੀਆਂ ਦਿਖਾਊਂਗਾ ਮੈਂ, ਤੇ ਇੱਕ ਝੋਟੀ ਹੈਗੀ ਆ ਸੱਜਣੋ ਪੰਜਾਬ ਵਾਲੀ, ਉਹ ਚ ਨੀਲੀ ਦੀ ਝਲਕ ਪੈਂਦੀ ਆ, ਉਹ ਦੋ ਦੰਦ ਆ। ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ ਬਾਈ ਝੋਟੀ ਦਾ।
ਸੂਆ ਹੈਗਾ ਦੂਜਾ। ਸੂਈ ਕਿੰਨੇ ਕੁ ਦਿਨ ਦੀ ਹੈ?
ਸੂਈ ਨੂੰ ਬਾਈ ਅੱਜ ਇਹਨੂੰ ਚੌਥਾ ਦਿਨ ਆ, ਬਾਰਾਂ ਕਿਲੋ ਦੁੱਧ ਹਾਜ਼ਰ ਆ।
ਸੂਈ ਨੂੰ ਹੈਗਾ ਚੌਥਾ ਦਿਨ ਤੇ ਦੁੱਧ ਹੈਗਾ ਸੱਜਣੋ ਇਹਦੇ ਥੱਲੇ ਬਾਰਾਂ ਕਿਲੋ ਰੈਡੀ ਦਾ। ਤੇ ਥਣ ਥੋਣੇ ਨੂੰ ਲੱਗਿਆ ਜਿਵੇਂ ਗੱਲਬਾਤ ਕਰ ਲਈਏ ਦੋ ਢਾਈ ਲੱਖ ਵਾਲੀਆਂ ਮਹੀਆਂ ਨਾਲ ਦਾ ਥਣ ਹੈਗਾ, ਟੌਪ ਕੁਆਲਿਟੀ ਦਾ। ਸੂਆ ਹੈਗਾ ਦੂਜਾ ਤੇ ਬਾਡੀ ਬੂਡੀ ਦੀ ਹੈਗੀ ਆ ਬਿਲਕੁਲ ਲਾਜਵਾਬ। ਤੇ ਕਿੰਨਾ ਕੁ ਪਾ ਦੂਗੀ ਉਸਤਾਦ ਦੁੱਧ ਇਹ?
ਦੁੱਧ ਪਾ ਦੂ ਬਾਈ ਸੋਲਾਂ ਕਿਲੋ, ਪੰਦਰਾਂ ਦੀ ਗਾਰੰਟੀ ਦੇ ਦਿਆਂਗੇ।
ਪੰਦਰਾਂ ਦੀ ਬਾਈ ਕਹਿੰਦਾ ਇਹਦੀ ਆਪਾਂ ਗਾਰੰਟੀ ਵੀ ਦੇ ਦਾਂਗੇ ਤੇ ਦੁੱਧ ਪਾ ਦੂਗੀ ਸੋਲਾਂ ਕਿਲੋ। ਤੇ ਆਰਡਰ ਦੀ ਕੁਆਲਿਟੀ ਆ ਜਿਹੜੀ ਉਹ ਹੈਗੀ ਆ ਲਾਜਵਾਬ। ਆ ਲੈ ਚੱਲ ਅੰਦਰ, ਇੱਕ ਗੇੜਾ ਹੋਰ ਕਢਾ ਦੇ ਇਹਦਾ ਰੁਕਮਾ ਕੇ, ਇੱਕ ਗੇੜਾ ਹੋਰ ਕਢਾ ਦੇ, ਤਸੱਲੀ ਕਰਾ ਦੇ ਹਰੇਕ ਪੱਖ ਤੋਂ।
ਮਗਰ ਬਾਈ ਇਹਦੇ ਮੇਲ ਕਾਫ ਆ।
ਚਬਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਜਮਾ ਫੋਕੀ ਆ ਬਾਈ, ਜਮਾ ਫੁੱਲ ਚੀਚੀ ਵਰਗੀ ਧਾਰ ਆਉਂਦੀ ਆ ਮੋਟੀ।
ਇੱਕ ਨੰਬਰ ਜਮਾ। ਜਿੰਨਾ ਆਪਾਂ ਦੁੱਧ ਹੁਣ ਦੱਸਾਂਗੇ ਡੰਗ ਦੋ ਡੰਗ ਚਬਾ ਦਾਂਗੇ।
ਚਾਰ ਡੰਗ ਵੀ ਚਵਾ ਦਾਂਗੇ ਬਾਈ,
ਆ ਇੱਥੋਂ ਸਾਰੀ ਦਿਖਾ ਦੇ ਗੈਰੀ, ਤੁਰਦੀ ਦਿਖਾ ਦਿਆ ਕਰ ਸਾਰੀ ਐਨ ਸਮਾਰ ਕੇ। ਆ ਮੋੜ ਲਾ ਬਾਈ ਇੱਥੋਂ।
ਚਾਰ ਡੰਗ ਵੀ ਚਵਾ ਦਾਂਗੇ ਬਾਈ ਦੁੱਧ ਤਾਂ।
ਆ ਚਬਾਈ ਚਬੂਈ ਦੀ ਹੈਗੀ ਆ ਇੱਕ ਨੰਬਰ ਤੇ। ਬਾਕੀ ਜਿਹੜਾ ਇਹਦਾ ਥਾਣਾ ਥਣ ਵੀ ਤੁਹਾਨੂੰ ਦੱਸ ਦੂਗਾ ਵੀ ਚਬਾਈ ਹੈਗੀ ਆ ਜਿਹੜੀ
ਖਾਣ ਨੂੰ ਬਾਈ ਕੁਛ ਮਰਜ਼ੀ ਪਾਈ ਜਾਈਂ, ਇੰਨੀ ਖੁੱਲੀ ਆ ਖਾਣ ਨੂੰ।
ਫਸਟ ਕਲਾਸ ਆ। ਤੇ ਬਾਡੀ ਬੂਡੀ ਦੀ ਵੀ ਉੱਤੋਂ ਪੂਰੀ ਲਾਜਵਾਬ ਆ। ਤੇ ਚਾਰ ਪੰਜ ਸੂਏ ਇਹ ਸੱਜਣਾ ਕੋਲੇ ਜਾਣ ਵਾਲੀ ਵੀ ਨਹੀਂ ਕਿਸੇ ਪਾਸੇ। ਤੇ ਨਾਲ ਨਾਲ ਜੇ ਗੱਲ ਕਰ ਲਈਏ ਆਪਾਂ ਦੁੱਧ ਦੀ ਕੁਆਲਿਟੀ ਵੀ ਚੰਗੀ ਆ, ਤੇ ਨਾਲ ਨਾਲ ਆਪਾਂ ਬਰੀਡਿੰਗ ਤੇ ਕੰਮ ਵੀ ਯਾਰ ਇਹ ਪਸ਼ੂਆਂ ਤੇ ਕਰ ਸਕਦੇ ਆ। ਆ ਬਰੀਡਿੰਗ ਤੇ ਕੰਮ ਵੀ ਕਰਨਾ ਜੇ ਕਿਸੇ ਸੱਜਣ ਨੇ, ਬਰੀਡਿੰਗ ਤੇ ਵੀ ਕੰਮ ਕਰ ਸਕਦਾ। ਤੇ ਗਾਰੰਟੀ ਇਹਦੀ ਪੰਦਰਾਂ ਦੀ ਦੇ ਦਾਂਗੇ ਬਾਈ,
ਪੰਦਰਾਂ ਹੀ ਦੇ ਦਾਂਗੇ ਬਾਈ, ਦੁੱਧ ਪਾ ਲੂ ਝੋਟੀ ਸੋਲਾਂ ਕਿਲੋ।
ਦੁੱਧ ਸੋਲਾਂ ਦੇ ਗੇੜ ਗੇੜੀ ਪਾ ਦੂ, ਪਰ ਬਾਈ ਕਹਿੰਦਾ ਗਾਰੰਟੀ ਆ ਜਿਹੜੀ ਗਾਰੰਟੀ ਇਹਦੀ ਸੱਜਣੋਂ ਆਪਾਂ ਦੇ ਦਾਂਗੇ ਪੰਦਰਾਂ ਕਿਲੋ ਦੀ। ਪੈਸੇ ਇਹਦੇ ਕਿੰਨੇ ਲੈ ਲਾਂਗੇ ਬਾਈ?
ਇਹ ਝੋਟੀ ਬਾਈ ਇੱਕ ਲੱਖ ਪੱਚੀ ਹਜ਼ਾਰ ਰੇਟ ਹੈ ਇਹਦਾ।
ਇੱਕ ਪੱਚੀ ਇਹਦਾ ਮੁੱਲ ਆ। ਕੰਮ ਆ ਜਿਹੜਾ ਅੱਜ ਨਾ ਬਰਾੜ ਸਾਹਿਬ ਫਿਕਸ ਫਿਕਸ ਹੀ ਕਰਦਾ ਬਗਿਆ ਚੱਲ ਜਮੀ
ਹਾਂ ਬਾਈ, ਇੱਕ ਲੱਖ ਬਾਈ ਹਜ਼ਾਰ ਦੀ ਝੋਟੀ ਦੇ ਦਾਂਗੇ ਬਾਈ।
ਇਹ ਦੇ ਦਾਂਗੇ।
ਤੇ ਇੱਕ ਹੋਰ ਵੀ ਹੈ ਬਾਈ ਵੀਡੀਓ 'ਚ, ਇੱਕ ਲੱਖ ਬਾਈ ਹਜ਼ਾਰ ਦੀ ਝੋਟੀ ਇਹ ਜੀ ਕੋਈ ਦੇ ਜੇ ਤੇ ਆਪਾਂ ਫ੍ਰੀ ਦੇ ਦਾਂਗੇ ਝੋਟੀ।
ਠੀਕ ਆ ਗੱਲ। ਹਾਂ, ਇਹ ਝੋਟੀ ਬਾਈ ਕਹਿੰਦਾ ਮਿਲੂਗੀ ਇੱਕ ਲੱਖ ਤੇ ਬਾਈ ਹਜ਼ਾਰ ਦੀ। ਤੇ ਜਿਹੜੀ ਆਰਡਰ ਦੀ ਕੁਆਲਿਟੀ ਹੈਗੀ ਆ, ਥਣ ਥੁਣੇ ਨੂੰ ਲੱਗਿਆ ਸੱਜਣੋ ਟੌਪ ਕਲਾਸ, ਕਿਉਂਕਿ ਇਹਦੇ ਨਾਲ ਦਾ ਥਣ ਨਹੀਂ ਲੱਗਿਆ ਹੁੰਦਾ। ਹਲਾਈ ਮਾੜੀ ਜਿਹੀ ਇੱਧਰ ਨੂੰ ਥਣ ਥੁਣ ਦਿਖਾ ਦੀ ਇੱਕ ਵਾਰੀ। ਹਾਂ, ਇੱਥੋਂ ਥਣ ਥੁਣ ਚੈੱਕ ਕਰ ਸਕਦੇ ਹੋ, ਥਣ ਲੱਗਿਆ ਗੁੱਲੇ ਵਾਲਾ ਤੇ ਆਰਡਰ ਹੈਗਾ ਫਿਕਸ ਇਹਦਾ।
ਦੂਰਾ ਥਣ ਲੱਗਿਆ ਬਾਈ, ਦੂਰਾ।
ਤੇ ਉੱਤੋਂ ਬਾਡੀ ਬੂਡੀ ਦੀ ਵੀ ਲਾਜਵਾਬ ਆ ਗਈ ਤੇ ਸਿੰਗ ਸੁੰਗ ਦੀ ਕੁਆਲਿਟੀ ਵੀ ਰਿੰਗ ਸਿੰਘ ਜੀ ਆ ਗਈ ਬਿਲਕੁਲ।
ਇਹਦੇ ਪੈਸੇ ਇੱਕ ਲੱਖ ਤੇ ਬਾਈ ਦੀ ਦੇ ਦਾਂਗੇ, ਮਾਨ ਤਾਨ ਉਹਦੇ ਚੋਂ ਕਰ ਦਾਂਗੇ।
ਹਾਂ ਬਾਈ, ਹੋਰ ਮਾਣ ਤਾਣ ਕਰਦੇ। ਹਾਂ ਬਾਈ, ਮਾਣ ਤਾਣ ਕਰ ਦਿਆਂਗੇ।
ਤੇ ਹੁਣ ਆ ਗਏ ਸੱਜਣੋ ਆਪਾਂ ਤਿੰਨ ਨੰਬਰ ਵਾਲੀ ਤੇ, ਜਿਹੜੀ ਤੁਹਾਨੂੰ ਮੈਂ ਕਿਹਾ ਸੀ ਪੰਜਾਬ ਵਾਲੀ nili ravi ਦੀ ਕੱਟੀ ਆ ਗਈ।
ਦੋ ਦੰਦ ਕੱਟੀ ਆ ਬਾਈ ਓਰੀਜਨਲ, ਦੋਂਗ ਦੇ ਦੋ ਦੇ ਦੰਦ ਵੀ ਚੱਕਦੀ ਆ ਜੀ।
ਸਿਰਫ ਦੋ ਦੰਦ ਦਾ, ਕੱਦ ਵੱਡਾ ਆ ਗਿਆ ਇਹਦਾ, ਫੁੱਲ ਵੱਡਾ।
ਹੂੰ ਇਹਨੂੰ ਬਾਈ ਅੱਜ ਤੀਜਾ ਦਿਨ ਆ ਸੂਈ ਨੂੰ।
ਇਹ ਕਹਿ ਦਿੰਦੀ ਸੂਈ ਆ ਬਾਈ? ਕਿੰਨਾ ਕੁ ਬੌਲਾ ਹੁਣ ਇਸ ਟਾਈਮ?
ਇਹ ਥੱਲੇ ਹੋਊਗਾ ਬਾਈ ਸੱਤ ਅੱਠ ਕਿਲੋ ਹੁਣ।
ਆ ਖੋਲ ਕੇ ਤੋੜ ਕੇ ਦਿਖਾ ਦੇ ਇੱਕ ਵਾਰੀ। ਆ ਇਹ ਹੈਗੀ ਆ ਪੰਜਾਬ ਵਾਲੀ ਹਨਾ?
ਹਾਂ ਬਾਈ,
ਆ ਇਹ ਝੋਟੀ ਆ ਗਈ ਪੰਜਾਬ ਵਾਲੀ, ਕੱਦ ਵੱਡਾ ਆ ਗਿਆ ਇਹਦਾ, ਫੁੱਲ ਵੱਡਾ, ਤੇ ਦੰਦਾਂ 'ਚ ਆ ਗਈ ਪਿਓਰ ਦੋ ਦੰਦ, ਉਹ ਆਪਾਂ ਨੇ ਚੈੱਕ ਕਰ ਲਈ, ਉਹਦੀ ਆਪਣੀ ਗਾਰੰਟੀ ਇਹ ਆ।
ਓਰੀਜਨਲ ਦੋ ਦੰਦ ਆ ਬਾਈ।
ਭਲ ਭੁਲ ਥੋੜੀ ਥੋੜੀ ਬਹੁਤੀ ਜ਼ਰੂਰ ਕਰੀ ਹੋਈ ਆ।
ਹਾਂ, ਇਹ ਬਾਬਾਦੀ ਕਰੀ ਵੀ ਹੈ ਬਾਈ।
ਆ ਬਾਡੀ ਬੂਡੀ ਹੈਗੀ ਆ ਫੁੱਲ ਡਬਲ। ਇਹਦੇ ਥੱਲੇ ਅੱਠ ਕਿਲੋ ਤਿਆਰ ਆ।
ਸੱਤ ਅੱਠ ਕਿਲੋ ਤਿਆਰ ਆ ਬਾਈ, ਦੁੱਧ ਦੇ ਦੂ ਝੋਟੀ ਤੇਰਾਂ ਕਿਲੋ ਖੁੱਲਾ, ਜਮਾ ਫੋਕੀ ਆ ਬਾਈ ਚਵਾਈ ਦੀਆਂ, ਚਵਾਈ ਦੀਆਂ ਸਾਰੀਆਂ ਓਕੇ ਦੀ ਰਿਪੋਰਟ ਹੀ ਆ।
ਇਹ ਚਬਾਈ ਦੀ ਕਿੱਦਾਂ ਜੀ? ਓਕੇ ਦੀ ਰਿਪੋਰਟ ਆ ਜਮਾ। ਕੱਦ ਬਿੱਡ ਫੁੱਲ ਡਬਲ ਆ, ਦੰਦਾਂ 'ਚ ਇੱਕ ਵਾਰੀ ਫੇਰ ਦੱਸ ਦੇਣਾ, ਦੰਦਾਂ 'ਚ ਹੈਗੀ ਆ ਦੋ ਦੰਦ ਤੇ ਨਸਲ ਇਹਦੀ ਹੈਗੀ ਆ ਸੱਜਣੋ nili ravi ਦੀ। ਲੈ ਚੱਲ ਬਾਈ ਅੰਦਰ ਨੂੰ। ਨਸਲ ਨੀਲੀ ਦੀ ਆ ਤੇ ਦੁੱਧ ਬਾਈ ਕਹਿੰਦਾ ਤੇਰਾਂ ਕਿਲੋ ਦੇ ਏੜ ਗੇੜ ਪਾ ਦੂ, ਕਿਉਂਕਿ ਆਰਡਰ ਆ ਜਿਹੜਾ ਇਹਦਾ ਆਰਡਰ ਬਾਈ ਫੁੱਲ ਚੌੜਾ ਰੱਖਦੀ ਆ ਤੇ ਥਣ ਹੈਗਾ ਮੁੱਠੀ ਵਾਲਾ।
ਹਜੇ ਤਾਂ ਬੰਨ ਆ ਬਾਈ, ਇਹਨੇ ਜਿਵੇਂ ਜਿਵੇਂ ਚਵਾਈਆਂ ਹੋਣਗੀਆਂ ਉਵੇਂ ਉਵੇਂ ਬਣੂ। ਚਾਲੀ ਦਿਨਾਂ 'ਚ ਦੁੱਧ ਤੇ ਆਉਂਦੀ ਆ ਪਹਿਲਣ ਕੱਟੀ।
ਹਾਂ, ਬਾਕੀ ਜਿਹੜੀ ਪਹਿਲਣ ਆ, ਪਹਿਲਣ ਆਉਂਦੀ ਆ ਚਾਲੀ ਦਿਨ ਚ। ਬਾਕੀ ਜਿਹੜੇ ਹਿਸਾਬ ਨਾਲ ਇਹਦੀ ਬਾਡੀ ਆ, ਸਰੀਰ ਆ, ਵੀ ਦੁੱਧ ਇਹਨੂੰ ਮੇਰਾ ਖਿਆਲ ਆ ਯਾਰ ਤੇਰਾਂ ਤੋਂ ਵੀ ਬਾਹਰ ਹੀ ਪਾਉਣਾ ਚਾਹੀਦਾ।
ਦੁੱਧ ਤਾਂ ਬਾਈ ਚੌਦਾਂ ਦੇ ਦੂ, ਆਪਾਂ ਤੇਰਾਂ ਦੀ ਗਾਰੰਟੀ ਦੇ ਦਾਂਗੇ।
ਹਾਂ, ਥੋੜੀ ਬਹੁਤੀ ਭਲ ਜ਼ਰੂਰ ਆ ਥਣਾਂ ਨੂੰ ਇੱਕ ਬੰਨੇ ਤੇ ਚਵਾਈ ਚਬੂਈ ਦੀ ਬਾਈ ਠੰਡੀ ਆ, ਉਦਾਂ ਉਲ ਤਾਂ ਨਹੀਂ ਕਰਦੀ।
ਮੈਂ ਨਾ ਬਾਈ ਬਾਹਲੀ ਠੰਡੀ ਆ ਵੇਖ,
ਤੇ ਕੰਮ ਇਹਦਾ ਹੈਗਾ ਸੱਜਣੋਂ ਗਾਂ ਵਾਲੀ ਆ, ਬਾਈ ਕਹਿੰਦਾ ਪੂਰੀ ਇਹ ਠੰਡੀ ਆ ਗਈ।
ਗੇੜਾ ਵੀ ਨਹੀਂ ਲੈਂਦੀ ਝੋਟੀ ਬਾਈ।
ਪੈਸੇ ਇਹਦੇ ਕਿੰਨੇ ਲੈ ਲਾਂਗੇ ਬਾਈ?
ਇੱਕ ਪੰਜ ਆ ਬਾਈ ਮੁੱਲ ਇਹਦਾ ਝੋਟੀ ਦਾ,
ਹੋਰ ਕਰਦੇ ਚ ਮਾਨਤਾਨ ਹੈ ਓਏ, ਹਜ਼ਾਰ ਹੋਰ ਕਰਦੇ ਹੈ, ਨੜਿਨਵੇਂ ਦੀ ਕਰਦੇ।
ਲੱਖ ਦੀ ਝੋਟੀ ਦੇ ਦਿਆਂਗੇ ਬਾਈ ਅੱਜ। ਕਰ ਦਿਆਂਗੇ ਬਾਈ, ਕੋਈ ਨਾ ਕਰ ਦਿਆਂਗੇ ਬਾਈ, ਕਰ ਦਿਆਂਗੇ ਬਾਈ।
ਲੈ ਵੀ ਮੈਂ ਹੁਣ ਰੇਟ ਨਾ ਸੱਜਣੋਂ ਬਾਈ ਤੋਂ ਜਮੇ ਹੀ ਖਿਚਾਤੇ ਯਾਰ, ਇਹ ਤੋਂ ਬਾਅਦ ਜ਼ਿਆਦੇ ਤੰਗ ਤੁਸੀਂ ਬਾਈ ਨੂੰ ਨਾ ਕਰਿਓ। ਹੁਣ ਥਣ ਦੇਖ ਸਕਦੇ ਹੋ, ਇਧਰੋਂ ਐਂ ਲੱਗਿਆ ਜਮਾ ਟੋਪਰ।
ਲੇਵੇ ਚ ਬਾਈ ਫਾਜੂ ਜਿੱਦੇ ਨੂੰ ਤਿਆਰ ਹੋਣਾ ਇਹਨੇ ਝੋਟੀ ਨੇ।
ਹਾਂ, ਆਰਡਰ ਬਣਾਊਗੀ ਬਾਈ ਫੁੱਲ ਚੌੜਾ, ਇਹਨੂੰ ਕਰੀ ਮਾੜੀ। ਹਾਂ, ਹਿੱਲ ਜੁੱਲ ਜੀ ਕਰੀ, ਇੱਥੋਂ ਆਰਡਰ ਦਿਖਾ ਦਈਏ ਮਾੜਾ। ਹਾਂ, ਇੱਥੋਂ ਆਰਡਰ ਪੂਰਾ ਫਸਾ ਲੂਗੀ ਤੇ ਰੱਖੂਗੀ ਚੌੜਾ, ਰੱਖੂਗੀ ਬਿਲਕੁਲ ਸਟਿਚ ਬਾਈ, ਹਨਾ?
ਹਾਂ ਬਾਈ,
ਆਰਡਰ ਰੱਖੂਗੀ ਸਟਿਚ। ਇਹ ਮਿਲੂਗੀ ਸਿਰਫ ਨੜਿਨਵੇਂ ਦੀ।
ਮਗਰ ਕੱਟਾ ਬਾਈ ਇਹਦੇ ਵੀ,
ਆ ਨਾਲ ਇਹਦੇ ਆ ਗਿਆ ਮੇਲ ਆ ਕਰੀ ਹੋਣਾ ਇਹ।
ਆਹ ਕੱਟਾ ਬਾਈ, ਤੀਜਾ ਦਿਨ ਆ ਬਾਈ ਸੂਏ ਨੂੰ, ਇਹਨੂੰ ਦੇਖ ਲੈ ਬਾਈ, ਬੱਚੇ ਹੀ ਦੱਸ ਦੂਗਾ।
ਆ ਨਾੜੂਏ ਨਾਲ ਨੇ ਬੱਚਿਆਂ ਦੇ, ਬੱਚੇ ਬਿਲਕੁਲ ਤਾਜ਼ੇ ਨੇ। ਫੇਸ ਕਰੀਆਂ ਇਹਨੂੰ ਕਮਾਈ। ਇਹ ਇਹ ਵੀ ਨੀਲੀ ਚ ਆ ਗਿਆ ਨਾ, ਅੱਖੋਂ ਕੇ ਚੈੱਕ ਕਰ ਸਕਦੇ ਹੋ।
ਹਾਂ ਬਾਈ,
ਇਹ ਵੀ ਚੰਦਰਾ ਆ ਗਿਆ ਪਿਓਰ nili ravi ਚ। ਤੇ ਹੁਣ ਇਧਰਲੇ ਬੰਨੇ ਲੈ ਕੇ ਚੱਲਦੇ ਆਪਾਂ, ਇੱਕ ਝੋਟੀ ਹੋਰ ਆ, ਉਹ ਵੀ ਵਿਖਾਵਾਂਗੇ। ਇਹਦਾ ਸੂਆ ਕਿਹੜਾ ਬਾਈ?
ਇਹ ਤੀਜੇ ਸੂਏ ਬਾਈ ਮੱਝ,
ਸੂਆ ਆ ਗਿਆ ਤੀਜਾ। ਇਹਦਾ ਬੱਚਾ ਕਿਹੜਾ ਬਾਈ?
ਇਹਦਾ ਬੱਚਾ ਬਾਈ ਆ ਬੈਠਾ ਗਾ, ਇਹ ਕੱਲ ਹੀ ਸੂਈ ਆ ਬਾਈ।
ਹਾਂ, ਕਰੀ ਖੜਾ ਮਾੜਾ ਨਾੜੂਆ ਵਿਖਾ ਦਈਏ ਇਹਦਾ। ਤੇ ਬਾਕੀ ਪੈਰਾਂ ਪੂਰਾਂ ਤੋਂ ਪਤਾ ਲੱਗਦਾ ਇੱਥੋਂ ਬਿਲਕੁਲ ਤਾਜ਼ਾ ਹੀ ਆ ਨਾੜੂਆ, ਤੁਹਾਨੂੰ ਦਿਖਾ ਦਿੰਦੇ ਆ।
ਆਹ ਦੇਖ ਲੈ ਬਾਈ, ਕੱਚਾ ਨਾੜੂਆ, ਕੱਲ ਸੂਈ ਆ ਰਾਤ।
ਹਾਂ, ਇਹ ਝੋਟੀ ਹੈਗੀ ਆ ਬੌਲੇ 'ਚ ਹਨਾ।
ਹਾਂ ਬਾਈ,
ਬਾਕੀ ਆ ਉਧਰਲੀ ਝੋਟੀ ਦਾ ਬੱਚਾ ਆ ਗਿਆ ਤੇ ਬੱਚੇ ਤੁਹਾਨੂੰ ਦੋ ਆ ਖੜੇ ਨੇ, ਇਧਰਲੇ ਬੰਨੇ ਵੀ ਚੈੱਕ ਕਰ ਸਕਦੇ ਹੋ, ਬਿਲਕੁਲ ਤਾਜ਼ੀ ਨੇ।
ਹੂੰ ਸਾਰੇ ਕੱਟੇ ਆ ਬਾਈ।
ਆ ਸਾਰੇ ਹੈਗੇ ਨੇ ਮੇਲ ਕਾਫ।
ਤੇ ਸੂਆ ਇਹਦਾ ਤੀਜਾ, ਸੂਈ ਹੈਗੀ ਆ ਕੱਲ ਦੀ। ਇਹ ਵੀ ਉਧਰੋਂ ਆਈ ਆ?
ਹਾਂ ਬਾਈ।
ਹਾਂ, ਇਹਦੇ ਥੋੜਾ ਜਿਹਾ ਊਂ ਬੱਲ ਆ ਗਿਆ ਹਨਾ?
ਹਾਂ ਬਾਈ।
ਉਹ ਕਈ ਵਾਰੀ ਆ ਜਾਂਦਾ ਹੁੰਦਾ। ਤੇ ਬਾਡੀ ਬੂਡੀ ਦੀ ਚੰਗੀ ਆ। ਇਹ ਤਾਂ ਬੋਲੇ ਚ ਹੀ ਹੋਊ ਬਈ ਹਨਾ?
ਹਾਂ ਬਾਈ, ਦੁੱਧ ਇਹ ਦੇ ਦੂ ਸੋਲਾਂ ਕਿਲੋ।
ਇਹ ਕਿੰਨੇ ਕੁ ਦੁੱਧ ਦੀ ਓਟ ਤੇ ਆਈ ਆ?
ਇਹ ਬਾਈ ਆਪਣੇ ਕੋਲੇ ਆਈ ਆ ਸਤਾਰਾਂ ਕਿਲੋ ਦੀ ਤੇ ਆਪਾਂ ਸੋਲਾਂ ਕਿਲੋ ਦੀ ਗਾਰੰਟੀ ਲੈ ਲਾਂਗੇ।
ਸੋਲਾਂ ਦੀ ਬਾਈ ਕਹਿੰਦਾ ਗਾਰੰਟੀ ਦੇ ਦਾਂਗੇ। ਤੇ ਥਣ ਥੁਣ ਝੋਟੀ ਨੂੰ ਚੰਗਾ ਲੱਗਿਆ ਤੇ ਮਾੜੀ ਮੋਟੀ ਇੱਕ ਬੰਨਿਓ ਬੱਚਾ ਮੇਰਾ ਖਿਆਲ ਆ ਵੱਧ ਘੱਟ ਚੁੰਗਿਆ ਨਾ।
ਹੂੰ। ਹਾਂ ਬਾਈ, ਬਾਕੀ ਭਲਾ ਭੁਲਾ ਕਰੀ ਫਿਰਦੀ ਹੈ ਥੋੜੀ।
ਠੀਕ ਆ, ਉਹ ਭਾਰਾ ਪੂਰਾ ਤਾਂ ਨਹੀਂ ਕੋਈ ਥਣ ਪਾਉਂਦੀ?
ਮੈਂ ਨਾ ਬਾਈ ਗਾਰੰਟੀ ਹੈ ਆਪਣੀ।
ਹਾਂ, ਇਹ ਵੀ ਤੋੜ ਦੋ ਜੀ ਖੋਲ ਕੇ। ਬਾਡੀ ਬੂਡੀ ਇਹਦੀ ਵੀ ਲਾਜਵਾਬ ਆ, ਕੱਦ ਵਿੱਡ ਫੁੱਲ ਡਾਵਲਾ, ਉੱਤੋਂ ਲੰਬੀ ਲੰਬੀ ਬਹੁਤ ਆ ਤੇ ਆਰਡਰ ਇਹਦਾ ਵੀ ਚੰਗਾ।
ਇਹਨੇ ਹਜੇ
ਤੇ ਨਾਲ ਸੱਜਣੋ ਇਹਦੇ ਵੀ ਮੇਲ ਕਾਫ ਹੱਲੇ ਆ ਬਾਈਆਂ ਨੇ। ਇਹ ਕਿੰਨੀ ਆਊਟ ਤੇ ਦੇ ਦਾਂਗੇ ਆਪਾਂ?
ਇਹ ਦੇ ਦਾਂਗੇ ਬਾਈ ਸੋਲਾਂ ਕਿਲੋ ਦੀ ਓਟ ਤੇ।
ਇਹਦੀ ਬਾਈ ਕਹਿੰਦਾ ਸੋਲਾਂ ਦੀ ਗਾਰੰਟੀ ਦੇ ਦਾਂਗੇ, ਕਿਉਂਕਿ ਜਾਨਵਰ ਸਾਰੀ ਚੰਗੇ ਨੇ ਬਾਈ ਕੋਲੇ ਤਕਰੀਬਨ ਤਕਰੀਬਨ।
ਫੁੱਲ ਵੱਡੀ ਮੈਂ ਆ ਬਾਈ।
ਆਰਡਰ ਇਹਦਾ ਵੀ ਚੰਗਾ ਆ ਗਿਆ ਅਗਲੇ ਬੰਨਿਓ। ਤੇ ਚਬਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਜਮਾ ਫੋਕੀ ਆ ਬਾਈ ਇਹ ਵੀ।
ਚਬਾਈ ਦੀਆਂ ਮਤਲਬ ਸਾਰੀਆਂ ਓਕੇ ਦੀ ਰਿਪੋਰਟ ਨੇ।
ਸਾਰੀਆਂ ਓਕੇ ਦੀ ਰਿਪੋਰਟ ਆ ਬਾਈ।
ਆ ਕੱਦ ਵੱਡਾ ਆ ਗਿਆ ਇਹਦਾ ਫੁੱਲ ਵੱਡਾ ਤੇ ਬਰੀਕ ਬਰੂਕ ਬਹੁਤ ਆ ਗਈ। ਸੂਆ ਇਹਦਾ ਹੈਗਾ ਸੱਜਣੋਂ ਤੀਜਾ ਤੇ ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ। ਬੱਚਾ ਤੁਹਾਨੂੰ ਇਹਦਾ ਆਪਾਂ ਨੇ ਵਿਖਾਤਾ ਤੇ ਨਾਲ ਇਹਦੇ ਹੈਗਾ ਮੇਲ ਕਾਫ, ਕੱਲ ਦੀ ਸੂਈ ਆ। ਇਹ ਹੈਗੀ ਆ ਬੌਲੇ ਦੇ ਵਿੱਚ, ਹਾਲੇ ਸਾਫ਼ ਨਹੀਂ ਕਰੀ ਬਾਈ ਨੇ। ਤੇ ਇਹਦੀ ਗਾਰੰਟੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ ਪੰਦਰਾਂ ਦੀ। ਆਈ ਵੱਧ ਗਾਰੰਟੀ ਤੇ ਹੈਗੀ, ਕੱਦ ਕਾਠ ਵਾਲੀ ਆ ਤੇ ਹੈਗੀ ਫੁੱਲ ਬਰੀਕੀਆਂ ਚ ਆ। ਇਹਦੇ ਬਰਾੜ ਸਾਹਿਬ ਕਿੰਨੇ ਪੈਸੇ ਲੈ ਲਾਂਗੇ?
ਇਹ ਦੇ ਦਾਂਗੇ ਬਾਈ ਮੈਂ ਇੱਕ ਵੀਹ ਦੀ, ਮੁੱਲ ਇੱਕ ਵੀਹ ਹੈ ਇਹਦਾ।
ਇਹਦਾ ਮੁੱਲ ਇੱਕ ਵੀਹ ਆ। ਇਹ ਕਿੰਨੇ ਕੁ ਦੀ ਕਰ ਦਾਂਗੇ ਫਿਕਸ ਜੀ?
ਹਾਂ ਨਾ ਦੇ ਦਾਂਗੇ ਬਾਈ ਝੋਟੀ ਇੱਕ ਲੱਖ ਅਠਾਰਾਂ ਹਜ਼ਾਰ ਦੀ।
ਇਹ ਦੇ ਦਾਂਗੇ ਇੱਕ ਅਠਾਰਾਂ ਦੀ, ਮਾਨਤਾਨ ਉਹ 'ਚੋਂ ਵੀ ਕਰ ਦਿਆਂਗੇ।
ਪੰਦਰਾਂ ਦੀ ਦੇ ਦਾਂਗੇ ਬਾਈ ਯਾਰ, ਪੰਦਰਾਂ ਦੀ ਜਮਾ ਫਿਕਸ ਹੀ ਆ ਹੁਣ, ਇਦੋਂ ਘੱਟ ਨਹੀਂ ਹੋਣੀ ਬਾਈ।
ਹੈ, ਇਹ ਮਿਲੂਗੀ ਇੱਕ ਲੱਖ ਤੇ ਪੰਦਰਾਂ ਦੀ। ਯਾਰ ਰੇਟ ਨੇ ਜਿਹੜੇ ਰੇਟ ਮੇਰੇ ਹਿਸਾਬ ਨਾਲ ਵੀ ਲੁੱਟ ਵਾਲੇ ਰੇਟ ਹੀ ਨੇ ਸਾਰੇ। ਬਾਈ ਨੇ ਫਿਕਸ ਫਿਕਸ ਜੇ ਰੇਟ ਹੀ ਕਰੇ ਨੇ, ਕੋਈ ਫਾਲਤੂ ਨਹੀਂ ਕਰਿਆ। ਨੰਬਰ ਬੋਲ ਦਿਓ ਜੀ।
ਨੰਬਰ ਹੈਗਾ ਬਾਈ ਆਪਣਾ ਉਨਾਸੀ ਛਿਆਸੀ ਅਠਾਈ ਚੌਂਹਠ ਇਕਹੱਤਰ, ਉਨਾਸੀ ਛਿਆਸੀ ਅਠਾਈ ਚੌਂਹਠ ਇਕਹੱਤਰ,
ਪਿੰਡ ਗੋਬਿੰਦਪੁਰਾ, ਤਹਿਸੀਲ ਜ਼ਿਲ੍ਹਾ ਬਠਿੰਡਾ।
ਨਥਾਣਾ, ਜ਼ਿਲ੍ਹਾ ਬਠਿੰਡਾ। ਹਾਂ ਬਾਈ।
ਜਾਨਵਰ ਤਿੰਨ ਹਰਿਆਣੇ ਦੇ ਨੇ ਵੀਡੀਓ 'ਚ, ਇੱਕ ਝੋਟੀ nili ravi ਦੀ ਪੰਜਾਬ ਵਾਲੀ ਆ। ਜਿਹੜੇ ਹਰਿਆਣੇ ਦੇ ਹੈਗੇ ਨੇ, ਜੇ ਕਿਸੇ ਸੱਜਣ ਨੂੰ ਕੋਈ ਸ਼ੱਕ ਸ਼ੁਬਾ ਲੱਗੂ, ਉਹ ਬਾਈ ਕਹਿੰਦਾ ਗੱਲ ਵੀ ਕਰਾ ਦਿਆਂਗੇ ਜਿੱਥੋਂ ਆਏ ਨੇ।
ਹਾਂ ਬਾਈ, ਗੱਲ ਕਰਾ ਦਾਂਗੇ।
ਹਾਂ, ਤਸੱਲੀਆਂ ਕਰਾ ਕੇ ਤੋਰਾਂਗੇ ਪੂਰੀਆਂ। ਤੇ ਬਾਕੀ ਕਮੈਂਟ ਕਰਕੇ ਦੱਸੋ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ। ਧੰਨਵਾਦ ਜੀ।